ਵਰਲਡ ਕੈਂਸਰ ਕੇਅਰ ਦੀ ਟੀਮ ਦੇ ਵੱਲੋਂ ਅੱਜ ਪਿੰਡ ਬਾਲਦ ਖੁਰਦ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ, ਤਾਂ ਤਸਵੀਰਾਂ ਦੇਖ ਸਕਦੇ ਹੋ। ਤਾਂ ਲੋਕਾਂ ਨੂੰ ਕੈਂਸਰ ਨਾਮ ਦੀ ਬਿਮਾਰੀ ਤੋਂ ਬਚਾਅ ਰੱਖਣ ਦੇ ਲਈ ਜਿਹੜਾ ਇਹ ਕੈਂਪ ਲਗਾਇਆ ਗਿਆ, ਤਸਵੀਰਾਂ ਦੇਖ ਸਕਦੇ ਹੋ। ਤਾਂ ਪੂਰੀ ਟੀਮ ਜਿਹੜੀ ਮੌਜੂਦ ਹੈ, ਤਾਂ ਕੈਂਪ ਲਗਾ ਕੇ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਤਾਂ ਜਾਣਕਾਰੀ ਦੇ ਦਈਏ ਕਿ ਸੁਖਮਨ ਸਿੰਘ ਬਾਲਦੀਆ ਦੇ ਵੱਲੋਂ ਇਹ ਕੈਂਪ ਹੈ ਜਿਹੜਾ ਉਹਨਾਂ ਦੀ ਟੀਮ ਦੇ ਵੱਲੋਂ ਆਯੋਜਿਤ ਕੀਤਾ ਗਿਆ। ਤਾਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਵਿੱਕੀ ਬਾਜਵਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ, ਜਸਪਾਲ ਸਿੰਘ ਮਟਰਾ ਜਿਹੜੇ ਮੌਜੂਦ ਨੇ, ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਆ। ਤਾਂ ਨਾਲ ਇਹ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਰਸੇਮ ਸਿੰਘ ਧਰਮਕੰਡਾ, ਜਿਹੜਾ ਗੁਰੂ ਨਾਨਕ ਧਰਮਕੰਡਾ ਤੋਂ, ਉਹ ਵੀ ਮੌਜੂਦ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਜਿਹੜੇ ਗੱਲਬਾਤ ਕਰ ਰਹੇ ਨੇ, ਇਸ ਕੈਂਪ ਨੂੰ ਜਿਹੜਾ ਹੋਰ ਵੀ ਵੱਧ ਤੋਂ ਵੱਧ ਲਾਉਣ ਦੀ ਅਪੀਲ ਕੀਤੀ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਵੱਧ ਤੋਂ ਵੱਧ ਇਸ ਦਾ ਹਿੱਸਾ ਬਣੋ ਤੇ ਡਰਨ ਦੀ ਜ਼ਰੂਰਤ ਨਹੀਂ, ਜੇਕਰ ਕੋਈ ਬਿਮਾਰੀ ਹੋਵੇਗੀ ਤਾਂ ਉਸ ਦਾ ਹੱਲ ਵੀ ਹੋ ਜਾਵੇਗਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਟੀਮ ਦੇ ਨਾਲ ਗੱਲਬਾਤ ਕਰ ਰਹੇ ਨੇ ਹਲਕਾ ਵਿਧਾਇਕ ਮੈਡਮ ਨਰਿੰਦਰ ਕੌਰ ਭਰਾਜ। ਤਾਂ ਪਿਛਲੇ ਦਿਨੀ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਜਿਹੜਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਕ ਵੱਡੀ ਸੌਗਾਤ ਦਿੱਤੀ ਗਈ ਸੀ, ਤਾਂ ਕੈਂਸਰ ਦੀਆਂ ਜਿਹੜੀਆਂ ਬੱਸਾਂ ਪਹੁੰਚਾਈਆਂ ਗਈਆਂ ਸੀ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਦਰਸ਼ ਸਕੂਲ ਦੀ ਜਿਹੜੀ ਟੀਮ ਹੈ ਤਾਂ ਉਹ ਹਲਕਾ ਵਿਧਾਇਕ ਨਾਲ ਗੱਲਬਾਤ ਕਰ ਰਹੀ ਹੈ। ਤਾਂ ਨਾਲ ਇਹ ਜਿਹੜਾ ਸਨਮਾਨ ਵੀ ਕੀਤਾ ਜਾ ਰਿਹਾ ਹਲਕਾ ਵਿਧਾਇਕ ਦੇ ਵੱਲੋਂ ਆਦਰਸ਼ ਸਕੂਲ ਦੀ ਪ੍ਰਿੰਸੀਪਲ ਦਾ। ਤਸਵੀਰਾਂ ਦੇਖ ਸਕਦੇ ਹੋ। ਤਾਂ ਜਿਹੜਾ ਤਰਸੇਮ ਸਿੰਘ ਵੀ ਗੁਰੂ ਨਾਨਕ ਧਰਮਕੰਡਾ ਜਿਹੜੇ ਮੌਜੂਦ ਨੇ ਤਸਵੀਰਾਂ ਦੇ ਵਿੱਚ। ਤਾਂ ਜਿਹੜਾ ਹਲਕਾ ਵਿਧਾਇਕ ਦੇ ਵੱਲੋਂ ਪਹੁੰਚ ਕੇ ਇਸ ਕੈਂਪ ਦੇ ਵਿੱਚ ਲੋਕਾਂ ਨੂੰ ਹੋਰ ਵੀ ਜਾਗਰੂਕ ਕੀਤਾ ਗਿਆ। ਤਾਂ ਇਸ ਕੈਂਪ ਨੂੰ ਲੈ ਕੇ ਕੀ ਕਹਿਣਾ ਹੈ ਸੁਖਮਨ ਬਾਲਦ ਦਾ, ਉਹਨਾਂ ਦੀ ਟੀਮ ਦਾ, ਤੇ ਕੀ ਕਹਿਣਾ ਹੈ ਹਲਕਾ ਵਿਧਾਇਕ ਮੈਡਮ ਨਰਿੰਦਰ ਕੌਰ ਭਰਾਜ ਦਾ, ਤੁਸੀਂ ਵੀ ਸੁਣੋ।
ਵਰਲਡ ਕੈਂਸਰ ਕੇਅਰ ਜਿਹੜੀ ਸੰਸਥਾ ਹੈਗੀ ਆ, ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਕੁਲਵੰਤ ਸਿੰਘ ਧਾਲੀਵਾਲ ਉਹਨਾਂ ਦਾ, ਜਿਨ੍ਹਾਂ ਨੇ ਪਿਛਲੇ ਦਿਨੀ ਸੰਗਰੂਰ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀਆਂ 12 ਬੱਸਾਂ ਨੇ ਜਿਹੜੀਆਂ ਉਹ ਦਿੱਤੀਆਂ ਨੇ, ਜਿਹੜੇ ਚਾਹੇ ਕੋਈ ਛਾਤੀ ਦਾ ਕੈਂਸਰ ਹੋਵੇ ਜਾਂ ਕੋਈ ਐਨਕਾਂ ਲਗਾਉਣੀਆਂ ਹੋਣ ਤੇ ਚਾਹੇ ਕੋਈ ਟੈਸਟ ਵਗੈਰਾ ਕਰਾਉਣੇ ਹੋਣ, ਹਰ ਤਰ੍ਹਾਂ ਦੀਆਂ ਜਿਹੜੀਆਂ ਉਹ ਮਸ਼ੀਨਾਂ ਇਹਨਾਂ ਦੇ ਵਿੱਚ ਪ੍ਰੋਵਾਈਡ ਨੇ। ਸੋ ਉਸੇ ਲੜੀ ਦੇ ਤਹਿਤ ਅੱਜ ਜਿਹੜਾ ਪਿੰਡ ਬਾਲਦ ਖੁਰਦ ਦੇ ਵਿੱਚ ਜਿਹੜਾ ਸਾਡੇ ਪਾਰਟੀ ਦੇ ਆਗੂ ਨੇ ਸੁਖਮਨ ਬਾਲਦ ਖੁਰਦ, ਸੋ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ, ਅਸੀਂ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ। ਔਰ ਅੱਜ ਮੈਂ ਸਮਝਦੀ ਹਾਂ ਕਿ ਪੂਰੇ ਇਲਾਕੇ ਨੂੰ ਜਿਹੜੀ ਬਹੁਤ ਵੱਡੀ ਸੇਵਾ ਮਿਲੀ ਹੈ, ਜਿਹਦੇ ਵਿੱਚ ਲੋਕਾਂ ਨੇ ਆ ਕੇ, ਸੈਂਕੜੇ ਜਿਹੜੇ ਲੋਕ ਇੱਥੇ ਆਏ ਨੇ, ਜਿਨ੍ਹਾਂ ਨੇ ਆਪਣੇ ਜਿਹੜੇ ਟੈਸਟ ਕਰਵਾਏ ਨੇ। ਸੋ ਹਰ ਤਰ੍ਹਾਂ ਦੀ ਜਿਹੜੀ ਦਵਾਈ ਹੈ, ਜਿਹੜੀ ਜਨਰਲ ਮੈਡੀਸਨਸ ਨੇ ਜਿਹੜੀਆਂ ਉਹ ਲੈ ਕੇ ਗਏ ਨੇ। ਸੋ ਇਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਨੇ ਔਰ ਨੌਜਵਾਨਾਂ ਨੂੰ ਜਿਹੜਾ ਅੱਗੇ ਆਉਣਾ ਚਾਹੀਦਾ।
ਮੈਮ, ਪਿੰਡਾਂ ਦੇ ਵਿੱਚ ਲੱਗਦਾ ਅਜਿਹੇ ਕੈਂਪਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਲੋਕ ਨੇ ਜਿਹੜੇ ਪਿੰਡਾਂ ਦੇ ਬਹੁਤ ਦੂਰੀ ਹੈ, ਸ਼ਹਿਰ ਤੱਕ ਨਹੀਂ ਜਾ ਸਕਦੇ, ਤਾਂ ਜੇਕਰ ਇਹ ਵੈਨ ਪਹੁੰਚਦੀ ਹੈ ਤਾਂ ਬਹੁਤ ਇਲਾਜ ਨੇ ਜਿਹੜੇ ਪਤਾ ਲੱਗ ਸਕਦਾ, ਬਹੁਤ ਬਿਮਾਰੀਆਂ ਦੀ ਜਾਣਕਾਰੀ।
ਜਿਹੜੇ ਕੈਂਪ ਦੇ ਵਿੱਚ ਜਿੱਦਾਂ ਲੋਕੀ ਆਏ ਨੇ, ਮੈਂ ਦੇਖਿਆ ਇੱਕ ਦੋ ਨੌਜਵਾਨਾਂ ਨੂੰ ਜਿਹੜਾ ਮੌਕੇ ਤੇ ਹੀ ਪਤਾ ਲੱਗਿਆ ਵੀ ਉਹਨਾਂ ਨੂੰ ਸ਼ੂਗਰ ਆਈ ਹੈ।
ਸੋ ਉਹਨਾਂ ਨੂੰ ਪਹਿਲਾਂ ਨਾ ਆਪਣੇ ਆਪ ਨੂੰ ਪਤਾ ਹੀ ਨਹੀਂ ਸੀ ਕਿ ਸਾਨੂੰ ਜਿਹੜੀ ਸ਼ੂਗਰ ਹੈਗੀ ਆ। ਸੋ ਅਸੀਂ ਲੋਕਾਂ ਨੂੰ ਲੱਗਦਾ ਹੁੰਦਾ ਕਿ ਕਈ ਵਾਰ ਅਸੀਂ ਵੀ ਹੈਲਦੀ ਹਾਂ, ਸਿਹਤਮੰਦ ਹਾਂ ਅਤੇ ਅਸੀਂ ਟੈਸਟ ਨਹੀਂ ਕਰਾਉਂਦੇ। ਸੋ ਜ਼ਰੂਰੀ ਨਹੀਂ ਹੈਗਾ, ਜਿਹੜਾ ਬੰਦਾ ਸਿਹਤਮੰਦ ਵੀ ਹੈਗਾ ਉਹਨਾਂ ਨੂੰ ਵੀ ਰੈਗੂਲਰ ਜਿਹੜੇ ਟੈਸਟ ਕਰਾਉਣੇ ਚਾਹੀਦੇ ਨੇ। ਅਤੇ ਅੱਜ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਪਤਾ ਲੱਗਿਆ ਅਤੇ ਬਹੁਤ ਸਾਰੇ ਲੋਕ ਤੰਦਰੁਸਤ ਵੀ ਨੇ। ਅਸੀਂ ਤੰਦਰੁਸਤੀ ਦੀ ਜਿਹੜੀ ਕਾਮਨਾ ਕਰਦੇ ਹਾਂ ਅਤੇ ਇਸ ਲਈ ਕਹਿੰਦੇ ਕਿ ਆਪਣਾ ਜਿਹੜਾ ਰੂਟੀਨ ਚੈੱਕਅਪ ਆ ਜਿਹੜਾ ਉਹ ਕਰਾਉਂਦੇ ਰਹਿਣਾ ਚਾਹੀਦਾ।
ਲਗਾਤਾਰ ਕੈਂਪ ਲੱਗ ਰਹੇ ਨੇ, ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਤੰਦਰੁਸਤ ਰਹਿਣ ਲਈ ਅਪੀਲ ਕਰਦੇ, ਅਸੀਂ ਚਾਹੁੰਦੇ ਹਾਂ ਕਿ ਬਿਮਾਰੀ ਹੋਣ ਤੋਂ ਪਹਿਲਾਂ ਹੀ ਅਸੀਂ ਉਹਦਾ ਇਲਾਜ ਕਰ ਲਈਏ ਅਤੇ ਤੰਦਰੁਸਤ ਰਹੀਏ ਔਰ ਸਾਡਾ ਜਿਹੜਾ ਖਾਣ ਪੀਣਾ, ਜਿਹੜਾ ਸਾਡਾ ਆਲਾ ਦੁਆਲਾ, ਅਸੀਂ ਉਹਨੂੰ ਸ਼ੁੱਧ ਰੱਖੀਏ ਅਤੇ ਉਹਦੇ ਵਿੱਚ ਸਾਰੇ ਰਲ ਮਿਲ ਕੇ, ਕਿਉਂਕਿ ਜਿਹੜਾ ਸਰਕਾਰਾਂ ਦਾ ਜਿਹੜਾ ਸਿਸਟਮ ਹੈਗਾ ਉਹ ਤਾਂ ਮਰੀਜ਼ ਬਣਨ ਤੋਂ ਜਾਂ ਬਿਮਾਰ ਹੋਣ ਤੋਂ ਬਾਅਦ ਹੈ, ਅਤੇ ਸਾਡੀ ਕੋਸ਼ਿਸ਼ ਇਹ ਆ ਕਿ ਲੋਕ ਬਿਮਾਰ ਹੀ ਨਾ ਹੋਣ, ਮਰੀਜ਼ ਹੀ ਨਾ ਬਣਨ, ਅਤੇ ਉਸ ਦੇ ਲਈ ਜਿਹੜੀ ਅਵੇਅਰਨੈਸ, ਜਿਹੜੇ ਅਵੇਅਰਨੈਸ ਦੇ ਲਈ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਕੈਂਪ ਨੇ ਜਿਹੜੇ ਔਰਗਨਾਈਜ਼ ਕੀਤੇ ਜਾ ਰਹੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਡਾਕਟਰ ਧਾਲੀਵਾਲ ਸਾਹਿਬ ਦੀ ਟੀਮ ਦਾ, ਜਿਹੜਾ ਉਹਨਾਂ ਨੇ ਇਹ ਪੰਜਾਬ 'ਚ ਜਿਹੜੀ ਚੱਲ ਰਹੀ ਨਾਮੁਰਾਦ ਬਿਮਾਰੀ ਕੈਂਸਰ ਨੂੰ ਠੱਲ੍ਹ ਪਾਉਣ ਦੇ ਲਈ ਜਿਹੜੀ ਇਹ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਸੋ ਇਹਦੇ ਤਹਿਤ ਅੱਜ ਅਸੀਂ ਸਾਡੇ ਯੁਵਕ ਸੇਵਾਵਾਂ ਕਲੱਬ ਪਿੰਡ ਬਾਲਦ ਖੁਰਦ ਵੱਲੋਂ ਅਤੇ ਸਮੁੱਚੀ ਨਗਰ ਪੰਚਾਇਤ ਵੱਲੋਂ ਡਾਕਟਰ ਸਾਹਿਬ ਨੂੰ ਵੀ ਅਪੀਲ ਕੀਤੀ ਸੀ ਕਿ ਜਿਹੜਾ ਇਹ ਕੈਂਪ ਹੈ ਸਾਡੇ ਵੀ ਮਤਲਬ ਪਿੰਡ ਦੇ ਵਿੱਚ ਲੱਗੇ। ਸੋ ਸਾਨੂੰ ਉਹਨਾਂ ਨੇ ਟਾਈਮ ਦਿੱਤਾ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਅੱਜ 4 ਤੋਂ ਲਗਭਗ ਤਕਰੀਬਨ 400-500 ਬੰਦਾ ਇਹ ਕੈਂਪ ਦਾ ਲਾਹਾ ਲੈ ਕੇ ਗਿਆ।
ਲੋਕਾਂ ਦੇ ਵਿੱਚ ਬਹੁਤ ਡਰ ਵੀ ਹੁੰਦਾ ਇਸ ਬਿਮਾਰੀ ਨੂੰ ਲੈ ਕੇ, ਤਾਂ ਲੋਕ ਆਏ ਨੇ, ਕੀ ਲੋਕਾਂ ਦਾ ਕੀ ਕਹਿਣਾ?
ਦੇਖੋ, ਇਹ 'ਚ ਜਿਹੜਾ ਡਰਨ ਵਾਲਾ ਕੰਸੈਪਟ ਆ ਉਹ ਨਹੀਂ ਇਹ 'ਚ ਆਉਣਾ ਚਾਹੀਦਾ, ਕਿਉਂਕਿ ਜੇ ਅੱਜ ਆਪਾਂ ਟੈਸਟ ਕਰਾਵਾਂਗੇ, ਰੱਬ ਨਾ ਕਰੇ ਕਿਸੇ ਨੂੰ ਲੱਗਦਾ ਵੀ ਉਹਦੇ ਜਿਹੜੇ ਕੈਂਸਰ ਦੇ ਸੈੱਲ ਨੇ ਉਹ ਵੱਧ ਰਹੇ ਨੇ, ਤਾਂ ਉਹਦਾ ਆਪਾਂ ਪਹਿਲਾਂ ਇਲਾਜ ਕਰਾ ਸਕਦੇ ਹਾਂ। ਸੋ ਇਹ ਜੇ ਬਿਮਾਰੀ ਵੱਧਦੀ ਹੈ ਜਾਨਲੇਵਾ ਨਾਲੋਂ ਤਾਂ ਠੀਕ ਹੈ ਕਿ ਆਪਾਂ ਉਹਦਾ ਪਹਿਲਾਂ ਹੀ ਜਿਹੜਾ ਹੈਗਾ ਇਲਾਜ ਕਰਾ ਲਈਏ।
ਤਾਂ ਲੋਕਾਂ ਦਾ ਪੂਰਾ ਸਹਿਯੋਗ ਮਿਲਿਆ?
ਬਹੁਤ ਜੀ, ਆਲੇ ਦੁਆਲੇ ਦੇ ਪਿੰਡਾਂ ਦਾ, ਭਵਾਨੀਗੜ੍ਹ ਇਲਾਕੇ ਦਾ ਅਤੇ ਬਹੁਤ ਸਹਿਯੋਗ ਮਿਲਿਆ। ਸੋ ਅੱਜ ਵਿਸ਼ੇਸ਼ ਤੌਰ 'ਤੇ MLA Narendra Kaur Bhra ਜੀ ਵੀ ਪਹੁੰਚੇ ਸੀ, ਜਿਨ੍ਹਾਂ ਨੇ ਪੂਰੀ ਟੀਮ ਨੂੰ ਹੌਸਲਾ ਅਫਜ਼ਾਈ ਦੇ ਕੇ ਆਖਿਆ ਅੱਗੇ ਤੋਂ ਜਿਹੜਾ ਐਵੇਂ ਦੇ ਉਪਰਾਲੇ ਕਰਨ ਲਈ ਪ੍ਰੇਰਿਤ ਕੀਤਾ।